ਇੱਕ ਪਾਸੇ ਦੇਸ਼ ਆਜ਼ਾਦੀ ਦਾ ਜਸ਼ਨ ਮਨਾ ਰਿਹਾ ਸੀ, ਪਰ ਦੂਜੇ ਪਾਸੇ ਕਿਸਾਨਾਂ ਨਾਲ, ਗਰੀਬਾਂ ਨਾਲ ਕੀ ਕੁਝ ਹੋ ਰਿਹਾ ਸੀ, ਸ਼ਾਇਦ ਇਹ ਗੱਲ ਮੁੱਖ ਮੰਤਰੀ ਨੂੰ ਵੀ ਨਾ ਪਤਾ ਹੋਵੇ। ਫਰੀਦਕੋਟ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਤਿਰੰਗਾ ਝੰਡਾ ਲਹਿਰਾਉਣ ਲਈ ਆਉਣਾ ਸੀ, ਜਿੱਥੇ ਉਸ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਸੀ, ਪਰ ਉੱਥੇ ਪ੍ਰਸ਼ਾਸਨ ਨੇ ਐਡੀ ਚੂੜੀ ਟਾਈਟ ਕੀਤੀ ਹੋਈ ਸੀ, ਜਿੱਥੇ ਆਮ ਦੁਕਾਨਾਂ ਵਾਲੇ, ਆਮ ਰੇਹੜੀਆਂ ਵਾਲੇ, ਉਹਨਾਂ ਦਾ ਰੁਜ਼ਗਾਰ ਇੱਕ ਦਿਨ ਦੇ ਲਈ ਖੋਹ ਲਿਆ। ਜਿੱਥੇ ਆਮ ਲੋਕ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਸੀ, ਉਹ ਵਿਚਾਰੇ ਲਾਚਾਰਾਂ ਵਾਂਗ ਖੜ੍ਹੇ ਸੀ, ਕਿਉਂਕਿ ਪ੍ਰਸ਼ਾਸਨ ਉਹਨਾਂ ਦੇ ਨਾਲ ਧੱਕਾ ਕਰ ਰਿਹਾ ਸੀ। ਉਹ ਆਖਦੇ ਸੀ ਕਿ ਇੰਟੈਲੀਜੈਂਸ ਦੀਆਂ ਰਿਪੋਰਟਾਂ ਮੁਤਾਬਕ ਮੁੱਖ ਮੰਤਰੀ ਨੂੰ ਥ੍ਰੈਟ ਆ, ਇਸ ਕਰਕੇ ਜਿਹੜੀਆਂ ਦੁਕਾਨਾਂ ਜਿੱਥੋਂ ਦੀ ਲੰਘਣਾ ਸੀ ਮੱਥਾ ਟੇਕਣ ਬਾਬਾ ਫਰੀਦ ਫਰੀਦਕੋਟ ਦੇ ਵਿੱਚ, ਉਹ ਸਾਰੀਆਂ ਦੁਕਾਨਾਂ ਉਦੋਂ ਬੰਦ ਕਰਵਾਈਆਂ ਗਈਆਂ। ਰੇਹੜੀਆਂ ਸੀ ਜਿਹੜੀਆਂ, ਉਹ ਉੱਥੋਂ ਦੇ ਕਾਂਗਰਸੀ ਐਮਸੀ ਦੇ ਕਹਿਣ ਦੇ ਮੁਤਾਬਕ ਉਹ ਮੂਧੀਆਂ ਮਾਰ ਦਿੱਤੀਆਂ ਗਈਆਂ। ਤੁਹਾਨੂੰ ਦੱਸ ਦਿੰਦੇ ਆ ਕਿ ਸ਼ਾਇਦ ਮੁੱਖ ਮੰਤਰੀ ਨੂੰ ਜੇ ਇਹ ਗੱਲ ਉਸਦੀ ਨੌਲੇਜ 'ਚ ਹੁੰਦੀ ਤੇ ਸ਼ਾਇਦ ਉਹ ਇਹ ਗੱਲ ਨਾ ਕਰਨ ਦਿੰਦਾ। ਹਲਕੇ ਦੇ ਵਿਧਾਇਕ ਨੇ ਫਰੀਦਕੋਟ ਵਾਸੀਆਂ ਤੋਂ ਮਾਫੀ ਵੀ ਮੰਗੀ। ਉਸ ਨੇ ਆਖਿਆ ਕਿ ਫਰੀਦਕੋਟ ਦੇ ਲੋਕਾਂ ਨੂੰ ਸੁਰੱਖਿਆ ਟਾਈਟ ਕਰਨ ਲਈ ਜੇਕਰ ਕੋਈ ਦਿੱਕਤ ਆਈ ਆ ਤੇ ਅਸੀਂ ਉਸ ਦੀ ਮਾਫੀ ਮੰਗਦੇ ਹਾਂ। ਉਹਨਾਂ ਨੇ ਨਾਲ ਦੀ ਨਾਲ ਹੀ ਭਗਵੰਤ ਮਾਨ ਜਦੋਂ ਫਰੀਦਕੋਟ ਦੇ ਵਿੱਚ ਆਇਆ ਤੇ ਤਕਰੀਬਨ ਤਕਰੀਬਨ ਸਾਰਾ ਫਰੀਦਕੋਟ ਜਾਮ ਕਰ ਦਿੱਤਾ ਗਿਆ। ਸੜਕਾਂ ਦੇ ਉੱਤੋਂ ਦੀ ਜਿੱਥੋਂ ਦੀ ਮੁੱਖ ਮੰਤਰੀ ਦਾ ਕਾਫਲਾ ਲੰਘਣਾ ਸੀ, ਸਾਰੀਆਂ ਸੜਕਾਂ ਦੇ ਉੱਤੇ ਟ੍ਰੈਫਿਕ ਰੋਕ ਦਿੱਤਾ ਗਿਆ। ਇੰਨੀ ਜ਼ਿਆਦਾ ਗਰਮੀ ਦੇ ਵਿੱਚ ਲੋਕ ਜਿਹੜੇ ਅੱਜ ਆਪਣੇ ਕੰਮਾਂ ਕਾਰਾਂ ਨੂੰ ਜਾ ਰਹੇ ਸੀ, ਉਹ ਧੁੱਪੇ ਖੜ੍ਹੇ ਮੁੱਖ ਮੰਤਰੀ ਨੂੰ ਲਾਹਨਤਾਂ ਪਾ ਰਹੇ ਸੀ। ਉਹ ਆਖ ਰਹੇ ਸੀ ਕਿ ਵੋਟਾਂ ਤੋਂ ਪਹਿਲਾਂ ਇਹੀ ਮੁੱਖ ਮੰਤਰੀ ਭਗਵੰਤ ਮਾਨ ਦੂਜਿਆਂ ਨੂੰ ਟਿੱਚਰਾਂ ਕਰਦਾ ਸੀ, ਜਦੋਂ ਆਖਦਾ ਸੀ ਕਿ ਇੰਨੀ ਸਿਕਿਉਰਿਟੀ, ਆਮ ਲੋਕਾਂ ਨੂੰ ਦੁਖੀ ਕਿਉਂ ਕਰ ਰਹੇ ਹੋ, ਜੇਕਰ ਤੁਹਾਨੂੰ ਇੰਨਾ ਹੀ ਜ਼ਿਆਦਾ ਖਤਰਾ ਤੇ ਤੁਸੀਂ ਕੋਈ ਹੋਰ ਕੰਮ ਕਰ ਲਓ, ਮੁਰਗੀ ਖਾਨਾ ਖੋਲ੍ਹ ਲਓ, ਤੁਹਾਨੂੰ ਕਿਸੇ ਨੇ ਸੁੱਖ ਕੇ ਦਿੱਤਾ ਸਿਆਸਤ ਕਰਨਾ? ਪਰ ਪ੍ਰੋਟੋਕਾਲ ਅਨੁਸਾਰ ਮੁੱਖ ਮੰਤਰੀ ਨੂੰ ਸਿਕਿਉਰਿਟੀ ਮਿਲਦੀ ਮਿਲਦੀ ਆ, ਭਾਵੇਂ ਇਦੂੰ ਪਹਿਲਾਂ ਪ੍ਰਕਾਸ਼ ਬਾਦਲ ਰਿਹਾ ਹੋਵੇ ਜਾਂ ਕੈਪਟਨ ਅਮਰਿੰਦਰ ਸਿੰਘ ਹੋਵੇ ਜਾਂ ਚਰਨਜੀਤ ਚੰਨੀ ਹੋਵੇ। ਪਰ ਜਦੋਂ ਅੱਜ ਫਰੀਦਕੋਟ ਦੇ ਲੋਕਾਂ ਨੇ ਮੁੱਖ ਮੰਤਰੀ ਦੇ ਆਉਣ ਦੇ ਕਰਕੇ ਸੁਰੱਖਿਆ ਨੂੰ ਲੈ ਕੇ ਜਦੋਂ ਉਹਨਾਂ ਦੇ ਵਾਰ-ਵਾਰ ਰੋਡ ਜਿਹੜੇ ਆ ਉਹ ਜਾਮ ਕੀਤੇ ਗਏ, ਲੋਕਾਂ ਨੂੰ ਆਵਾਜ਼ਾਰ ਕੀਤਾ ਗਿਆ, ਤੇ ਸ਼ਾਇਦ ਇਸ ਦਾ ਜਿਹੜਾ ਖਮਿਆਜਾ ਇਹ ਲੋਕ ਵੋਟਾਂ ਦੇ ਰੂਪ ਦੇ ਵਿੱਚ 2027 ਦੇ ਵਿੱਚ ਆਮ ਆਦਮੀ ਦੇ ਵਿਧਾਇਕ ਦੇ ਖਿਲਾਫ ਕੱਢਣਗੇ, ਕਿਉਂਕਿ ਹਰ ਇੱਕ ਪਾਸੇ ਤਰਾਹ ਤਰਾਹ ਹੋ ਰਹੀ ਸੀ। ਸਾਰੇ ਪਾਸੇ ਇਹੀ ਗੱਲ ਆਖੀ ਜਾ ਰਹੀ ਸੀ ਕਿ ਆਮ ਘਰ ਦੇ ਮੁੰਡੇ ਨੇ ਆਉਣਾ ਤੇ ਭਾਈ ਸੁਰੱਖਿਆ ਦੇ ਤਾਂ ਸਖਤ ਪ੍ਰਬੰਧ ਹੋਣਗੇ। ਲੋਕਾਂ ਨੇ ਆਖਿਆ ਕਿ ਹਾਲੇ ਤਾਂ ਇਹ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣਿਆ, ਇਹ ਆਖਦਾ ਹੁੰਦਾ ਸੀ, ਜੇਕਰ ਕਿਤੇ ਖਾਸ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਜਾਂਦਾ ਤੇ ਸਾਡੇ ਸਾਹ ਵੀ ਲੈਣੇ ਬੰਦ ਕਰ ਦਿੱਤੇ। ਤੁਹਾਨੂੰ ਦੱਸ ਦਿੰਦੇ ਆ, ਜਿੱਥੇ ਮੁੱਖ ਮੰਤਰੀ ਦਾ ਹੈਲੀਕਾਪਟਰ ਖੜਾ ਸੀ, 40 ਤੋਂ 50 ਪੁਲਿਸ ਮੁਲਾਜ਼ਮ ਉਸ ਹੈਲੀਕਾਪਟਰ ਖਾਲੀ ਖੜੇ ਦੀ ਹਿਫਾਜ਼ਤ ਲਈ ਖੜੇ ਸਨ। ਇਹ ਸਭ ਕੁਝ ਵੇਖ ਕੇ ਫਰੀਦਕੋਟ ਦੇ ਲੋਕਾਂ ਦੀਆਂ ਅੱਖਾਂ ਤੋਂ ਇੱਕ ਐਨਕ ਲਹਿ ਗਈ, ਜਿਹੜੀ ਆਮ ਆਦਮੀ ਪਾਰਟੀ ਨੇ 2022 ਦੇ ਵਿੱਚ ਚੜ੍ਹਾਈ ਸੀ ਕਿ ਅਸੀਂ ਆਮ ਆ, ਦੂਜੀਆਂ ਪਾਰਟੀਆਂ ਨਾਲੋਂ ਸਾਡੇ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਹੋਰ ਤਰੀਕੇ ਨਾਲ ਅਸੀਂ ਟਰੀਟ ਕਰਦੇ ਹਾਂ, ਹੋਰ ਤਰੀਕੇ ਨਾਲ ਕੰਮ ਕਰਦੇ ਹਾਂ, ਅਸੀਂ ਹੋਰ ਪਾਰਟੀਆਂ ਵਾਂਗ ਨਹੀਂ। ਪਰ ਅੱਜ ਉਹ ਪੱਟੀ ਜ਼ਰੂਰ ਲਹਿ ਗਈ। ਦੂਜੇ ਪਾਸੇ ਕਾਂਗਰਸ ਦੇ ਵਿਧਾਇਕ ਨੇ ਵੀ ਮੌਕਾ ਲੱਗਦਿਆਂ ਤੰਜ ਕੱਸ ਦਿੱਤਾ ਭਗਵੰਤ ਮਾਨ ਤੇ। ਉਹਨਾਂ ਨੇ ਆਖਿਆ, ਆਜ਼ਾਦੀ ਦਿਵਸ ਮਨਾਉਣ ਆਇਆ ਭਗਵੰਤ ਮਾਨ ਫਰੀਦਕੋਟ ਦੇ ਲੋਕਾਂ ਨੂੰ ਬੰਦੀ ਬਣਾ ਗਿਆ। 2 ਵਜੇ ਫਰੀਦਕੋਟ ਆਜ਼ਾਦ ਹੋਇਆ, ਜਦੋਂ ਮੁੱਖ ਮੰਤਰੀ ਇੱਥੋਂ ਆਪਣਾ ਹੈਲੀਕਾਪਟਰ ਲੈ ਕੇ ਉੱਡ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਧਰਮ ਪਤਨੀ ਦੋਵੇਂ ਫਰੀਦਕੋਟ ਦੇ ਵਿੱਚ ਮੌਜੂਦ ਸੀ।